ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ? ਤੇ ਆਪਾਂ ਚਲਾਈ ਵੀ ਆ ਮੋਟਰ ਮੂੰਗੀ 'ਚ ਪਾਣੀ ਨੂੰ, ਪਾਣੀ ਛੱਡਿਆ ਵਿਆ ਆਪਣਾ। ਦਿਖਾਉਂਦੇ ਆ ਤੁਹਾਨੂੰ ਮੂੰਗੀ ਦੇ। ਆਹਦੇ ਆਪਾਂ ਪਾਣੀ ਛੱਡਿਆ ਵਿਆ, ਇਹ ਕੱਲ੍ਹ ਦਾ ਭਰਿਆ ਵਿਆ ਕਿਆਰਾ, ਉਹ ਅੱਜ ਭਰਿਆ। ਯਾਨੀ ਕਿ ਉਹ 'ਚੋਂ ਕੱਲ੍ਹ ਅੱਧਾ ਕੁ ਹੋ ਗਿਆ ਸੀ ਇੱਕ ਕਿਆਰਾ, ਯਾਨੀ ਕਿ 4 ਕੁ ਘੰਟੇ ਹੀ ਆਉਂਦੀ ਆ ਲਾਈਟ। ਦੇਖੋ ਮੂੰਗੀ ਤੇ 4 ਘੰਟਿਆਂ ਯਾਨੀ ਕਿ ਨਿੱਤ ਭਰ ਦਿੰਦੀ ਆ, ਯਾਨੀ ਕਿ ਕਿੱਲਾ ਕੁ, ਕਿੱਲਾ ਬਸ ਪੌਣਾ ਕਿੱਲਾ, ਯਾਨੀ ਕਿ ਡੇਢ ਕਿਆਰਾ। ਇਹ ਅੱਧੇ ਕਿੱਲੇ ਤੋਂ ਉੱਤੇ ਉੱਤੇ ਕਿਆਰਾ, ਅੱਧਾ ਕਿੱਲਾ ਭਰ ਕੇ ਦੂਜੇ ਕਿਆਰੇ ਚੋਂ ਅੱਧਾ ਕੁ ਹੋ ਜਾਂਦਾ, ਯਾਨੀ ਕਿ ਛੋਟੇ ਹੀ ਪਾਏ ਆ ਆਪਾਂ ਕਿਆਰੇ, ਕਿਉਂਕਿ ਵੀ ਲਾਈਟ ਘੱਟ ਜਾਂਦੀ ਨਾ, 4 ਕੁ ਘੰਟੇ ਹੀ ਆਉਂਦੀ ਆ ਲਾਈਟ ਬਸ, ਫਿਰ ਉਹ 8:30 ਉੱਠ ਜਾਂਦੀ ਆ। ਇਹ ਥੋੜ੍ਹਾ ਜਿਹਾ ਵਾਹਣ ਚੜ੍ਹਿਆ ਜਿਹਾ ਕਰਕੇ ਇਹਨੂੰ ਤਾਂ ਪਾਣੀ ਛੇਤੀ ਲਾਇਆ, ਤੇ ਉਹ ਦੂਜੀ ਲਾਈਨ ਨੂੰ ਹਜੇ ਅੜ ਕੇ ਲਾਵਾਂਗੇ, ਉਹ ਵੀ ਤੁਹਾਨੂੰ ਦਿਖਾਉਂਦੇ ਆ ਉਹ ਲਾਈਨ ਵੀ। ਤੇ ਸਪਰੇਅ ਆਪਾਂ ਇਹ 'ਤੇ ਇੱਕ ਕਰਤੀ ਸੀਗੀ। ਦੇਖੋ ਮੂੰਗੀ, ਆਪਣਾ ਬੀਜ ਆ ਇਹ 14-14 ਕਿੱਲੋ, 14, 14.5 ਇਹਦੇ 'ਚ ਉੱਧਰ ਪਾਇਆ ਆਪਾਂ। ਇੱਕ ਵਾਹਣ 'ਚ ਆਪਾਂ 13.5 ਪਾਇਆ, ਉਹ 'ਚ ਘਟਾ ਲਿਆ ਸੀ, ਇਹ 'ਚ ਥੋੜ੍ਹਾ ਜਿਹਾ ਵੱਧ ਪਿਆ ਹੋਇਆ। ਦੇਖੋ ਆਹ ਮੂੰਗੀ ਵੀ ਆ, ਯਾਨੀ ਕਿ ਉਹ ਲਾਈਨ ਥੋੜ੍ਹੀ ਜਿਹੀ ਖੁਸ਼ਕ ਸੀਗੀ ਤਾਂ। ਤੇ ਦੇਖੋ ਇਹ ਮੂੰਗੀ, ਇਹਨੂੰ ਵੀ ਹੁਣ ਯਾਨੀ ਕਿ ਇੱਕ ਦਿਨ ਦੀ ਨਾਲੇ ਵਜਾਂ ਦਾ, ਨਾਲੇ ਉਹਦਾ ਫਟਾਰਾ ਉੱਧਰਲੀ ਲਾਈਨ ਦਾ, ਨਾਲੇ ਇਹਦਾ। ਦੇਖੋ ਇਹ 'ਚ ਯਾਨੀ ਕਿ ਗਿੱਲ ਥੋੜ੍ਹੀ ਜਿਹੀ ਵੱਧ ਸੀਗੀ। ਦੇਖੋ ਹੈ ਨਹੀਂ ਜਮਾਂ ਹੀ, ਨਾ ਕੋਈ ਝੋਨਾ, ਨਾ ਕੋਈ ਦੇਖੋ ਘਾਹ ਘੂਹ ਆ, ਦੇਖੋ ਵਧੀਆ ਖੜ੍ਹੀ ਆ। ਇੱਕ ਸਾਡਾ ਉੱਧਰ 5 ਕਿੱਲੇ ਆ ਨਵਾਂ ਵਾਹਣ ਆ ਪਹਿਲੀ ਵਾਰ ਵਾਲਾ, ਉਹ 'ਚ ਥੋੜ੍ਹਾ ਜਿਹਾ ਝੋਨਾ ਹੋ ਗਿਆ, ਨਾਲੇ ਉਹ 'ਚ ਸਟੰਪ ਵੀ ਅਸੀਂ 2-2 ਲੀਟਰ ਪਾਈ ਆ। ਦੇਖੋ ਖੁਸ਼ਕ ਤੇ ਗਿੱਲੇ ਜਿਹੇ ਵਾਹਣ ਦਾ ਇੰਨਾ ਫਰਕ ਆ। ਦੇਖੋ ਕਿਵੇਂ ਸਿਆੜ, ਇਹ 'ਚ ਵੀ 14.5 ਕਿੱਲੋ ਬੀਜ ਪਿਆ ਹੋਇਆ। ਉੱਧਰਲਾ ਜਿਹੜਾ ਵਾਹਣ ਆ ਉਹਦੇ 'ਚ 5 ਕਿੱਲਿਆਂ 'ਚ ਉਹ 'ਚ ਪਿਆ ਹੋਇਆ ਆਪਣਾ 13.5 ਕਿੱਲੋ ਬੀਜ ਆ। ਦੇਖੋ ਕਿ ਇੱਕ ਸਪਰੇਅ ਹੋ ਗਈ ਇਹ 'ਤੇ ਵੀ। ਦੇਖੋ ਮੂੰਗੀ ਦਾ ਫਟਾਰਾ ਦੇਖੋ। ਐਂ ਦੇਖੋ ਸਿਆੜ ਐਂ ਭਰੀ ਖੜ੍ਹੀ ਆ, ਵਾਧੂ ਕੁਛ ਨਹੀਂ ਕੋਈ, ਨਾ ਘਾਹ, ਨਾ ਡੱਪਾ, ਨਾ ਝੋਨਾ, ਕੁਛ ਨਹੀਂ। ਤੇ ਇਹ 'ਚ ਆਪਣੇ ਨੂੰ ਟਾਈਮ ਵੱਧ ਹੋ ਗਿਆ ਲੱਗਦੇ ਨੂੰ, ਪੰਜਵਾਂ ਸਾਲ ਆ। ਇਹ 'ਚ ਆਪਾਂ ਸਟੰਪ ਵੀ ਨਹੀਂ ਪਾਈ। ਉੱਧਰ ਜਿਹੜਾ ਨਵਾਂ ਵਾਹਣ ਲਾਇਆ ਉਹਦੇ 'ਚ ਆਪਾਂ ਪਾਈ ਆ ਸਟੰਪ। ਤੇ ਬਹੁਤ ਵਧੀਆ ਮੂੰਗੀ ਆ, ਯਾਨੀ ਕਿ ਹੁਣ ਪਾਣੀ ਇੱਕ ਪਲਾਈ ਕਰ ਦਾਂਗੇ। ਉਹ ਲਾਈਨ ਹੁਣ ਉਹ 'ਚ ਕਿੱਲਾ ਕੁ ਰਹਿ ਗਿਆ ਲਾ ਕੇ, ਫਿਰ ਆਹ ਲਾਈਨ ਨੂੰ ਵੀ 4 ਕਿੱਲਿਆਂ ਵਾਲੀ ਨੂੰ ਵੀ ਛੱਡ ਦਾਂਗੇ। ਹਜੇ ਆਪਾਂ ਪਰਸੋਂ ਹੀ ਚਲਾਈ ਆ ਮੋਟਰ, ਹੁਣ ਸਾਰੀ ਇੱਕ ਪਲਾਈ ਹੋ ਜੂ, ਨਾਲੇ ਫਿਰ ਸਪਰੇਅ ਕਰ ਦਾਂਗੇ। ਤੇ ਆਹ ਆਪਣੇ ਖੜ੍ਹੇ ਆ ਪਿਆਜ਼ ਦੇਖੋ, ਤੇ ਆਹ ਆਪਣੀ ਸ਼ਿਮਲਾ ਮਿਰਚ ਆ, ਦੇਖੋ ਨਾਲ ਹੀ ਫਲ ਚੱਕਦੀ ਆਉਂਦੀ ਆ, ਦੇਖੋ ਬਣ ਚੱਲੀਆਂ ਮਿਰਚਾਂ ਵੀ। ਦੇਖੋ ਛੋਟੇ ਛੋਟੇ ਬੂਟਿਆਂ ਨੂੰ ਹੀ ਐਂ ਫਲ ਪੈ ਗਿਆ ਪੂਰਾ। ਤੇ ਅੱਜ ਪਿਆਜ਼ ਆ। ਆਹ ਆਪਾਂ ਮੇਥੀ ਸੀ ਵੱਢ ਲਈ, ਉਹਦੇ ਸੁੱਕਣੀ ਪਾਈ ਵੀ ਆ। ਆਹ ਵੀ ਮਿਰਚਾਂ ਹੀ ਖੜੀਆਂ ਆ, ਤਰ੍ਹਾਂ ਖੀਰੇ ਖੜੇ ਆ। ਇਹ ਤੇ ਬਿੱਡਾਂ ਜਾਂ ਤੇ ਗਵਾਰਾ ਲਾਤਾ, ਕੁਆਰੀ, ਗਵਾਰਾ ਨਹੀਂ ਗਵਾਰੀ ਲਾਈ ਆ। ਆਹ ਧਨੀਆ ਖੜਾ ਪਕਾਵਾਂ ਜਾਂ, ਬਸ ਇਹ ਵੱਢ ਲਾਂਗੇ। ਆਹ ਦੇਖੋ ਟਮਾਟੇ, ਟਮਾਟੇ ਵੀ ਫਲ ਨਾਲ ਦੇਖੋ ਐਂ ਗੁੱਛੇਦਾਰ ਐਂ ਫਲ ਨਾਲ ਭਰੇ ਪਏ ਆ ਟਮਾਟੇ ਨਾ। ਛੋਟਾ ਜਿਹਾ ਬੂਟਾ, ਛੋਟੇ ਛੋਟੇ ਹੈ ਦੇਖੋ, ਐਂ ਟਮਾਟੇ ਨਾਲ ਗੁੱਛਿਆਂ ਵਾਲੇ ਟਮਾਟੇ ਲੱਗਦੇ ਆ ਫੁੱਲ। ਇਹ ਤੇ ਦੇਖੋ ਐਂ ਐਂ ਗੁੱਛੇ ਹੀ ਲੱਗਦੇ ਆ। ਤੇ ਆਹ ਬੇਲ ਵਾਲੇ ਆ ਟਮਾਟੇ, ਹੁਣ ਇਹਨਾਂ ਨੂੰ ਅਸੀਂ ਬੰਨਣੀਆਂ ਰੱਸੀਆਂ ਜੀਆਂ। ਉਹ ਬੇਲ ਵਾਲੇ ਆ, ਦੋ ਹੀ ਆ ਬੂਟੇ ਬੇਲ ਵਾਲੇ, ਦੇਖੋ ਇਹਨੂੰ ਬੰਨ੍ਹ ਕੇ ਬੇਲ ਜੀ ਤੇ ਚਾੜ੍ਹਦੇ ਆ। ਆਹ ਖੀਰਿਆਂ ਦੀਆਂ ਬੇਲਾਂ। ਹਾਂਜੀ, ਅਸੀਂ ਵੀਡੀਓ ਨੂੰ ਇੱਥੇ ਹੀ ਲੱਗੇ ਆ ਸਮਾਪਤ ਕਰਨ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।